D5 channel Punjabi ਦੇਖ ਰਹੇ ਹੋ, ਮੈਂ ਆ ਬਲਵਿੰਦਰ ਸਿੰਘ। ਕੇਂਦਰੀ ਮੰਤਰੀ ਰਵਨੀਤ ਬਿੱਟੂ ਅੱਜ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ, ਜਿੱਥੇ ਉਹਨਾਂ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨੇ ਕਿਹਾ ਹੈ ਕਿ ਪੰਜਾਬ ਨੂੰ ਹੁਣ ਰੇਲ ਮੰਤਰੀ ਮਿਲ ਗਿਆ ਹੈ ਤੇ ਪੰਜਾਬ ਦੇ ਵਿੱਚ ਕੇਂਦਰ ਵੱਲੋਂ ਕਰੋੜਾਂ ਦੇ ਪ੍ਰੋਜੈਕਟ ਲਗਾਏ ਜਾਣਗੇ, ਰੇਲਾਂ ਵਿਛਾਈਆਂ ਜਾਣਗੀਆਂ ਪੰਜਾਬ ਦੇ ਵਿੱਚ। ਤੇ ਉਹਦੇ ਨਾਲ ਹੀ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਮੈਂ ਸਾਰੇ ਹੀ ਜਥੇਬੰਦੀਆਂ ਨੂੰ, ਵਿਰੋਧੀ ਧਿਰਾਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ ਸਾਡਾ ਸਹਿਯੋਗ ਦੇਣ। ਤੇ ਇਸ ਮਾਮਲੇ ਨੂੰ ਲੈ ਕੇ ਉਹਨਾਂ ਕਿਹਾ ਕਿ ਜੋ ਵਧੀਆ ਮੁੱਲ ਅਸੀਂ ਜ਼ਮੀਨਾਂ ਦੇਵਾਂਗੇ ਤਾਂ ਜੋ ਪੰਜਾਬ ਦਾ ਵਿਕਾਸ ਹੋ ਸਕੇ। ਤੇ ਜਿਹਦੇ ਚੱਲਦੇ ਸਾਡੀ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਨਾਲ ਵੀ ਗੱਲਬਾਤ ਹੋਈ ਆ, ਪਰ ਤੁਸੀਂ ਪਹਿਲਾਂ ਰਵਨੀਤ ਬਿੱਟੂ ਦਾ ਉਹ ਬਿਆਨ ਸੁਣੋ।
ਇਹ ਤਾਂ ਜੋ ਹੈ ਹੀ ਹੈ। ਆਉਣ ਵਾਲੇ ਦਿਨਾਂ 'ਚ ਮੈਂ ਇੱਕ ਤੁਹਾਡੇ ਰਾਹੀਂ ਸਾਰੇ ਜਥੇਬੰਦੀਆਂ ਨੂੰ, ਕਿਸਾਨ, ਸਾਰੇ ਪੋਲੀਟੀਕਲ ਪਾਰਟੀਆਂ ਨੂੰ, ਅਸੀਂ ਕੁਝ ਮਹੀਨਿਆਂ 'ਚ ਬਹੁਤ ਵੱਡੇ ਰੇਲਵੇ ਦੇ ਪ੍ਰੋਜੈਕਟ ਨੇ ਜਿਹੜੇ ਉਹ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਉਹ ਚਾਹੇ ਮਾਲਵੇ 'ਚ ਹੋਏ, ਚਾਹੇ ਦੁਆਬੇ 'ਚ ਹੋਏ, ਚਾਹੇ ਮਾਝੇ 'ਚ ਹੋਏ, ਜਿਹੜੇ ਵੀ ਪਿਛਲੇ ਦਿਨਾਂ 'ਚ ਸਾਡੇ ਲਾਈਨਾਂ ਹੈ ਜਿਹੜੀਆਂ ਬੜੀ ਜ਼ਰੂਰੀ ਨੇ ਸਾਡੀਆਂ ਰਾਜਧਾਨੀ ਨੂੰ ਜੋੜਨ, ਸਾਡੇ ਚੰਡੀਗੜ੍ਹ ਨੂੰ ਜੋੜਨ ਲਈ, ਆਪਸ ਵਿੱਚ ਮਾਲਵਾ ਨੂੰ ਜੋੜਨ ਲਈ, ਇੱਧਰ ਤਲਵਾੜਾ ਜਿਹੜਾ ਹੈ ਉਹਨੂੰ ਚੰਡੀਗੜ੍ਹ ਨੂੰ ਜੋੜਨ ਲਈ, ਇਹ ਬੜਾ ਕੁਝ ਚੱਲ ਰਿਹਾ। ਇਸੇ ਤਰੀਕੇ ਨਾਲ ਫਿਰੋਜ਼ਪੁਰ ਪੱਟੀ ਏਰੀਆ ਸਾਰਾ, ਰਾਜਪੁਰਾ ਮੋਹਾਲੀ ਲਾਈਨ ਆ। ਮੇਰਾ ਇਸ ਗੱਲ 'ਚ ਸਾਰੇ ਜਦੋਂ ਇਹ ਕੰਮ ਸ਼ੁਰੂ ਹੋਣਗੇ ਸਾਥ ਦਿਓ। ਇਹਦੇ ਵਿੱਚ ਘੱਟੋ ਘੱਟ 5-7 ਹਜ਼ਾਰ ਕਰੋੜ ਰੁਪਈਆ ਉਹ ਸਾਡੇ ਪੰਜਾਬ 'ਚ ਆਊਗਾ। 5-7 ਹਜ਼ਾਰ ਕਰੋੜ ਦਾ ਉਰੇ ਕੰਮ ਚੱਲੂਗਾ ਜਦੋਂ ਇਹ ਲਾਈਨਾਂ ਬਣਨਗੀਆਂ, ਨਵੇਂ ਟ੍ਰੇਨਾਂ ਚੱਲਣਗੀਆਂ। ਤੇ ਇਹ ਲੋੜ ਆ, ਇਹਦੇ ਵਿੱਚ ਕੋਈ ਵੀ ਦੇਸ਼ ਦੇ ਨਾਲ ਕੋਈ ਬਾਹਰ ਕੱਢਣ ਲਈ, ਕੋਈ ਅੰਦਰ ਕੱਢਣ ਲਈ ਇਹ ਨਾ ਸੋਚੇ। ਜਦੋਂ ਇਹ ਪ੍ਰੋਜੈਕਟ ਆਉਣਗੇ, ਕਿਉਂਕਿ ਅੱਜ ਤੱਕ ਰੇਲ ਮੰਤਰੀ ਨਹੀਂ ਮਿਲਿਆ ਤੇ ਹੁਣ ਅਸੀਂ ਸਾਰਾ ਪਲਾਨ ਤਿਆਰ ਕਰ ਲਿਆ। ਮੈਂ ਪਹਿਲਾਂ ਹੀ ਆ ਤੁਸੀਂ ਗੱਲ ਕਹੀ, ਮੈਂ ਸਾਰੇ ਹੀ ਪੰਜਾਬੀਆਂ ਨੂੰ ਅੱਜ ਹੀ ਮੈਂ ਬੇਨਤੀ ਕਰਦਾ ਪਵਿੱਤਰ ਸਥਾਨ ਤੇ ਖੜਾ ਹੋ ਕੇ ਵੀ ਜਦੋਂ ਉਹ ਟਰੈਕ ਪ੍ਰੋਜੈਕਟ ਚੱਲਣਗੇ, ਬਿਲਕੁਲ ਸਹੀ ਪੈਸੇ ਮਿਲਣਗੇ, ਸਭ ਕੁਝ ਹੋਊਗਾ। ਪਰ ਇਹ ਚੀਜ਼ਾਂ ਜ਼ਰੂਰੀ ਨੇ। ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਨੂੰ ਰਾਮਾ ਮੰਡੀ ਤੋਂ ਜੋੜਨ ਦੀ ਟਰੈਕ ਦੀ ਗੱਲ ਆ, ਐਸੇ ਤਰੀਕੇ ਨਾਲ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਜੋੜਨ ਦੀ ਗੱਲ ਆ। ਇਹ ਟਰੈਕ ਬਣਨ ਲਈ ਮੈਂ ਅੱਜ ਹੀ ਹੱਥ ਜੋੜ ਕੇ ਸਭ ਨੂੰ ਬੇਨਤੀ ਕਰਦਾ ਵੀ ਜਦੋਂ ਇਹ ਟਰੈਕ ਬਣਨ, ਵੱਧ ਤੋਂ ਵੱਧ ਜ਼ਮੀਨਾਂ ਦੇ ਭਾਅ ਲੈਣ, ਰੇਟ ਲੈਣ, ਕੋਈ ਕਮੀ ਨਹੀਂ। ਪਰ ਇਹ ਪ੍ਰੋਜੈਕਟਾਂ ਨੂੰ ਸਾਰੀਆਂ ਪਾਰਟੀਆਂ ਤੇ ਸਾਰੇ ਕਿਸਾਨ ਜਥੇਬੰਦੀਆਂ ਇਹਨੂੰ ਆਪਣਾ ਸਮਰਥਨ ਦੇਣ ਜਦੋਂ ਵੀ ਇਹ ਆ ਗਏ ਪ੍ਰੋਜੈਕਟ, ਕਿਉਂਕਿ ਹਜੇ ਹਰੇਕ ਡਰਦਾ ਏ ਵੀ ਯਾਰ ਜੇ ਕਿਤੇ ਬਣਾਉਣ ਲੱਗ ਗਏ। ਪਰ ਮੈਂ ਸਾਰਾ ਕੰਮ ਇਹ ਸ਼ੁਰੂ ਕੁਝ ਮਹੀਨਿਆਂ 'ਚ ਲੱਗੇ ਆ ਕਰਨ। ਸਾਡੇ ਨਰਿੰਦਰ ਮੋਦੀ ਜੀ ਤੇ ਅਸ਼ਵਨੀ ਵੈਸ਼ਨਵ ਜੀ ਜਿਹੜੇ ਉਹਨਾਂ ਦੇ ਇਹ ਤਕਰੀਬਨ ਜਿਹੜਾ ਹੈ ਉਹਨਾਂ ਦੀ ਯੈਸ ਹੋ ਚੁੱਕੀ ਆ, ਤੇ ਇਹ ਜਦੋਂ ਧਰਾਤਲ ਤੇ ਥੱਲੇ ਆ ਗਏ ਪ੍ਰੋਜੈਕਟ, ਫਿਰ ਸਾਡੇ ਪੰਜਾਬੀਆਂ ਦੇ ਹੱਥ ਆ ਉਹ ਪ੍ਰੋਜੈਕਟਾਂ ਨੂੰ ਅੱਗੇ ਵਧਾਉਣ।
ਸੋ ਜਿੱਦਾਂ ਕਿ ਰਵਨੀਤ ਸਿੰਘ ਬਿੱਟੂ ਵੱਲੋਂ ਪੰਜਾਬ ਦੀ ਤਰੱਕੀ ਦੇ ਲਈ ਗੱਲਬਾਤ ਕੀਤੀ ਗਈ ਹੈ ਤੇ ਉੱਥੇ ਹੀ ਸਾਡੀ ਕਿਸਾਨ ਆਗੂ ਨੇ ਕਾਕਾ ਸਿੰਘ ਕੋਟੜਾ ਨਾਲ ਗੱਲਬਾਤ ਹੋਈ ਆ, ਤੁਹਾਨੂੰ ਵੀ ਸੁਣਾਉਂਦੇ ਹਾਂ।
ਸੋ ਅੱਜ ਰਵਨੀਤ ਬਿੱਟੂ ਜੋ ਕਿ ਕੇਂਦਰੀ ਮੰਤਰੀ ਨੇ ਪੰਜਾਬ ਦੇ, ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਕਰੋੜਾਂ ਦੇ ਪ੍ਰੋਜੈਕਟ ਲੈ ਕੇ ਆਵੇਗੀ, ਜਿਹਦੇ ਚੱਲਦੇ ਪੰਜਾਬ ਦੇ ਵਿੱਚ ਰੇਲਾਂ ਦਾ ਜਾਲ ਵਿਛਾਇਆ ਜਾਵੇਗਾ ਤਾਂ ਜੋ ਤਰੱਕੀ ਹੋ ਸਕੇ ਪੰਜਾਬ ਦੀ ਤੇ ਦਿੱਲੀ ਤੱਕ ਇਹ ਟ੍ਰੇਨਾਂ ਜਾਣਗੀਆਂ ਜੀ। ਤੇ ਦੂਜੇ ਪਾਸੇ ਉਹਨੇ ਕਿਹਾ ਕਿ ਜਿਹੜੇ ਪੈਸੇ ਆਣਗੇ ਅਸੀਂ ਵਾਜਬ ਮੁੱਲ ਦੇਵਾਂਗੇ, ਵਧੀਆ ਮੁੱਲ ਦੇਵਾਂਗੇ ਸਾਰਿਆਂ ਨੂੰ ਹੀ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਸਾਨ ਹੋ ਗਏ, ਲੀਡਰ ਹੋ ਗਏ, ਰਾਜਨੀਤਿਕ ਹੋ ਗਏ, ਕੋਈ ਵੀ ਹੋਵੇ, ਪਰ ਸਾਡਾ ਸਹਿਯੋਗ ਕਰਨ ਜੀ ਉਹ।
ਪਹਿਲਾਂ ਤਾਂ ਮੈਨੂੰ ਇਹ ਲੱਗਦਾ ਵੀ ਜਿਹੜੇ ਜ਼ਮੀਨਾਂ ਦਾ ਮਸਲਾ ਹੈ, ਅਸੀਂ ਇਹ ਲੜਾਈ ਲੜੀ ਜਾਂਦੇ ਹਾਂ ਕਿ ਕਿਸਾਨਾਂ ਨੂੰ MSP guarantee ਕਾਨੂੰਨ ਚਾਹੀਦਾ ਸਵਾਮੀਨਾਥਨ ਦੀ ਰਿਪੋਰਟ ਚਾਹੀਦੀ ਹੈ।
ਜੀ,
ਜਿੱਥੋਂ ਤੱਕ ਬਿੱਟੂ ਜੀ ਦਾ ਬਿਆਨ ਹੈ ਕਿ ਅਸੀਂ ਰੇਲ ਪਟੜੀਆਂ ਪੰਜਾਬ ਦੇ ਵਿੱਚ ਵਿਛਾਵਾਂਗੇ ਤਾਂ ਇਹਨਾਂ ਨੂੰ ਮੁਆਵਜ਼ਾ ਵੀ ਪੂਰਾ ਦੇਵਾਂਗੇ, ਤੋ ਹਜੇ ਤੱਕ ਕੱਲ੍ਹ ਹੀ ਹੋਇਆ ਗੁਰਦਾਸਪੁਰ ਦੇ ਜਿਹੜੇ ਕਿਸਾਨਾਂ ਨਾਲ ਲਾਠੀ ਚਾਰਜ ਹੋਇਆ, ਉਹ ਵੀ ਇੱਕ ਰੋਡ ਹੀ ਹੈ ਨਾ ਇਹ ਟ੍ਰੇਨ ਦਾ ਰੋਡ ਹੈ, ਉਹ ਵੀ ਰੋਡ ਹੈ।
ਜੀ,
ਤੋ ਕਿਸਾਨਾਂ ਨੂੰ ਇਸ ਨੀਤੀ ਨਾਲ ਲੈ ਕੇ ਆ ਰਿਹਾ, ਇਹਦਾ ਮਤਲਬ ਸਾਫ਼ ਹੋ ਗਿਆ ਕਿ ਸਰਕਾਰਾਂ ਨੇ ਪੰਜਾਬ ਦੀ ਧਰਤੀ ਚੁਣ ਲਈ ਹੈ ਕਿ ਇਸ ਨੂੰ ਉਜਾੜਨਾ ਪੈਸਾ ਨਹੀਂ ਮਾਇਨੇ ਰੱਖਦਾ, ਸਾਡੀ ਕਿਸਾਨਾਂ ਦੀ ਜਿਹੜੀ ਵਿਰਾਸਤ 'ਚ ਮਿਲੀ ਹੋਈ ਜ਼ਮੀਨ ਹੈ ਜਿਹਤੇ ਅਸੀਂ ਲੜਾਈ ਲੜ ਰਹੇ ਹਾਂ, ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੀ ਇਹ ਵਿਰਾਸਤ ਜ਼ਮੀਨ ਨੇ ਰੱਖਣਾ, ਨਾ ਕਿ ਕਿਸੇ ਪੈਸੇ ਨੇ ਤੋ ਮੈਨੂੰ ਇਹ ਲੱਗਦਾ ਕਿ ਬਿੱਟੂ ਸਾਹਿਬ ਹੁਣ ਬਿਆਨ ਦੇ ਰਹੇ ਨੇ, ਤਾਂ ਇੱਕ ਮੈਂ ਪਿੱਛੇ ਥੋੜਾ ਜਿਹਾ ਉਹਨਾਂ ਨੂੰ ਯਾਦ ਕਰਵਾਉਣਾ ਚਾਹੁੰਦਾ, ਅੱਜ ਮੁੱਖ ਮੰਤਰੀ ਵੀ ਬੀਜੇਪੀ 'ਚ ਹੀ ਗਏ ਨੇ, ਕੈਪਟਨ ਸਾਹਿਬ, ਜਾਖੜ ਸਾਹਿਬ ਵੀ ਬੀਜੇਪੀ 'ਚ ਨੇ, ਬਿੱਟੂ ਵੀ ਬੀਜੇਪੀ 'ਚ ਨੇ।
ਜੀ। ਜੀ।
ਤੋ ਇਹਨਾਂ ਨੇ ਇੱਕ ਪੰਜਾਬ ਦੇ ਕਿਸਾਨਾਂ ਦਾ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣਾਓ ਕਾਂਗਰਸ ਦੀ, ਤੋਂ ਸਾਰਾ ਕਰਜ਼ਾ ਸਮੇਤ ਆੜ੍ਹਤੀਆਂ ਦਾ ਮਾਫ ਕਰਾਂਗੇ, ਉਹ ਤੇ ਕਿੰਨੇ ਕੁ ਖਰੇ ਉਤਰੇ। ਤਾਂ ਐਵੇਂ ਲੋਕਾਂ ਨੂੰ ਵਾਧੂ ਬਿਆਨ ਦੇ ਕੇ ਤੋਂ ਇਸ ਮਤਲਬ ਇਹਨਾਂ ਸਾਫ਼ ਹੋ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਕੁੱਟਣਾ ਲੁੱਟਣਾ ਹੈ। ਜਿਹੜੀ ਕਿਸਾਨਾਂ ਵਾਲੀ ਗੱਲ ਕਹੀ ਹੈ ਕਿ ਕਿਸਾਨ ਕੋਈ ਸਾਨੂੰ ਬੋਲਣਾ, ਜੋ ਅਸੀਂ ਮਰਜ਼ੀ ਨਾਲ ਜੋ ਜ਼ਮੀਨਾਂ ਅਡਾਨੀਆਂ ਅੰਬਾਨੀਆਂ ਨੂੰ ਦੇਈਏ, ਉਹਦਾ ਰਾਹ ਪੱਧਰਾ ਹੋ ਜੇ। ਤਾਂ ਮੈਨੂੰ ਲੱਗਦਾ ਕਿ ਪੰਜਾਬ ਦੀ ਧਰਤੀ, ਪੂਰੇ ਭਾਰਤ ਦੇ ਕਿਸਾਨ ਇਹ ਬਰਦਾਸ਼ਤ ਨਹੀਂ ਕਰਨਗੇ।
ਜੀ, ਸ਼ੁਕਰੀਆ ਜੀ।
ਕਾਕਾ ਸਿੰਘ ਕੋਰੜਾ ਨੇ ਰਵਨੀਤ ਬਿੱਟੂ ਦੇ ਬਿਆਨ ਨੂੰ ਲੈ ਕੇ ਕਈ ਗੱਲਾਂ ਕੀਤੀਆਂ ਨੇ। ਉਹਨਾਂ ਕਿਹਾ ਕਿ ਜਿਹੜਾ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਵੀ ਕਿਸਾਨਾਂ ਦੀਆਂ ਜ਼ਮੀਨਾਂ ਦੇ ਮੁੱਲ ਨਹੀਂ ਮਿਲ ਰਹੇ, ਜਿਹਦੇ ਚੱਲਦੇ ਕਿਸਾਨਾਂ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ ਤੇ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਹੁਣ ਜਿੱਦਾਂ ਕਿ ਰਵਨੀਤ ਸਿੰਘ ਬਿੱਟੂ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿਸਾਨਾਂ ਨੂੰ, ਆਉਣ ਵਾਲੇ ਸਮੇਂ ਦੇ ਦੌਰਾਨ ਰਵਨੀਤ ਬਿੱਟੂ ਕਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੂੰ ਸਮਝਾਉਣ ਦੇ ਵਿੱਚ ਕਾਮਯਾਬ ਹੋਣਗੇ ਜਾਂ ਕਿਸਾਨ ਸਹਿਯੋਗ ਦੇਣਗੇ, ਨਹੀਂ ਦੇਣਗੇ, ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।